ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ, ਅਸਾਂ ਉੱਡ ਵੇ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬਲ, ਕਿਹੜੇ ਦੇਸ ਜਾਣਾ। ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਸਹੁਰਿਆਂ ਨੂੰ ਆਪਣੀ ਨੂੰਹ ਨੂੰ ਇਹ ਗੱਲ ਕਦੇ ਨਹੀਂ ਕਹਿਣੀ ਚਾਹੀਦੀ। ਕਿਸੇ ਪਤੀ ਨੂੰ ਆਪਣੀ ਪਤਨੀ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ। ਕਿਸੇ ਸਹੁਰੇ ਨੂੰ ਆਪਣੀ ਨੂੰਹ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ। ਬਹੁਤ ਦੁਖੀ ਕਰਦੀ ਆ। ਤੇ ਉਹ ਕਿਹੜੀ ਗੱਲ ਆ ਜਿਹੜੀ ਕਿ ਸਹੁਰੇ ਪਰਿਵਾਰ ਨੂੰ ਆਪਣੀ ਨੂੰਹ ਨੂੰ ਨਹੀਂ ਕਹਿਣੀ ਚਾਹੀਦੀ? ਆਜੋ ਆਪਾਂ ਉਹਦੇ ਬਾਰੇ ਗੱਲ ਕਰੀਏ। ਇੱਕ ਧੀ ਜਦੋਂ ਛੋਟੀ ਹੁੰਦੀ ਆ ਨਾ, ਤਾਂ ਆਪਣੇ ਘਰ ਵਿੱਚ ਆਪਣੇ ਬਾਬਲ ਦੇ ਮੋਢਿਆਂ ਤੇ ਚੜ੍ਹ ਕੇ ਪਲਦੀ ਆ ਤੇ ਬਾਬਲ ਆਪਣੀ ਧੀ ਨੂੰ ਬਹੁਤ ਹੀ ਲਾਡਾਂ ਚਾਵਾਂ ਨਾਲ ਪਾਲਦਾ। ਮਾਂ ਬਹੁਤ ਹੀ ਰੀਝਾਂ ਨਾਲ ਆਪਣੀ ਧੀ ਨੂੰ ਪਾਲਦੀ ਆ। ਤੇ ਇਹ ਗੱਲ ਮੈਨੂੰ ਕਹਿਣ ਦੀ ਕੋਈ ਬਹੁਤੀ ਲੋੜ ਨਹੀਂ, ਕਿਉਂਕਿ ਹਰ ਮਾਂ-ਬਾਪ ਇਹ ਗੱਲ ਨੂੰ ਸਮਝ ਸਕਦਾ ਕਿ ਆਪਣੀ ਧੀ ਨੂੰ ਕਿਵੇਂ ਪਾਲਦੇ ਆ, ਕਿੰਨੀਆਂ ਰੀਝਾਂ ਨਾਲ, ਕਿੰਨੇ ਸੁਪਨਿਆਂ ਨਾਲ ਪਾਲਦੇ ਆ। ਤੇ ਉਹ ਧੀ ਹਰ ਚੀਜ਼ ਤੇ ਹੱਥ ਰੱਖ ਕੇ ਮੇਰੀ ਮੇਰੀ ਕਹਿ ਕੇ ਜਵਾਨ ਹੁੰਦੀ ਆ ਕਿ ਆਹ ਵੀ ਚੀਜ਼ ਮੇਰੀ, ਉਹ ਵੀ ਚੀਜ਼ ਮੇਰੀ। ਤੇ ਪਰ ਇੱਕ ਦਿਨ ਆਉਂਦਾ ਕਿ ਉਹਨੂੰ ਆਪਣੇ ਸਾਰੇ ਰਿਸ਼ਤਿਆਂ ਨੂੰ ਛੱਡ ਕੇ ਤੇ ਦੂਜੇ ਘਰ ਜਾਣਾ ਪੈਂਦਾ, ਸਹੁਰੇ ਘਰ ਵਿੱਚ ਜਾ ਕੇ ਐਡਜਸਟਮੈਂਟ ਕਰਨੀ ਪੈਂਦੀ ਆ। ਤੇ ਉਹ ਆਪਣੇ ਰਿਸ਼ਤੇ, ਆਪਣੇ ਬਾਬਲ ਦੇ ਮੋਹ ਨੂੰ ਛੱਡਦੀ, ਮਾਂ ਦੇ ਮੋਹ ਨੂੰ ਛੱਡਦੀ, ਭੈਣਾਂ, ਭਰਾਵਾਂ, ਸਹੇਲੀਆਂ, ਸਾਰੀਆਂ ਮੋਹ ਭਰੀਆਂ ਤੰਦਾਂ ਨੂੰ ਉੱਥੇ ਛੱਡ ਕੇ ਤੇ ਉਹ ਅਗਲੇ ਪਰਿਵਾਰ ਵਿੱਚ ਜਾ ਕੇ ਐਡਜਸਟਮੈਂਟ ਕਰਦੀ, ਉਹਨਾਂ ਰਿਸ਼ਤਿਆਂ ਨੂੰ ਅਪਣਾਉਂਦੀ ਆ। ਤੇ ਫਿਰ ਇਹ ਵਿਛੋੜਾ ਇੱਕ ਧੀ ਹੀ ਸਮਝ ਸਕਦੀ ਆ। ਬੇਸ਼ੱਕ ਸੱਸ ਵੀ ਉਸ ਘਰ ਵਿੱਚ ਹੁੰਦੀ, ਉਹ ਵੀ ਕਦੇ ਵਿਆਹ ਕਰਕੇ ਆਈ ਹੁੰਦੀ ਆ, ਉਹਨੇ ਵੀ ਇਹ ਵਿਛੋੜੇ ਸਹੇ ਹੁੰਦੇ ਆ, ਪਰ ਜਦੋਂ ਨੂੰਹ ਆ ਜਾਂਦੀ ਆ, ਉਦੋਂ ਪਤਾ ਨਹੀਂ ਉਹ ਸੱਸ ਨੂੰ ਇਹ ਗੱਲਾਂ ਦਾ ਚੇਤਾ ਭੁੱਲ ਜਾਂਦਾ, ਜੋ ਕਿ ਆਪਣੀ ਨੂੰਹ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਪੈਂਦੀਆਂ। ਤੇ ਫਿਰ ਇਹ ਵਿਛੋੜਾ ਤੇ ਹੁਣ ਮੁੰਡੇ ਵੀ ਸਮਝ ਸਕਦੇ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਬੇਟਿਆਂ ਨੂੰ ਬਾਹਰ ਭੇਜਦੇ ਹਾਂ, ਤਾਂ ਫਿਰ ਉਹ ਵੀ ਆਪਣੇ ਇਹਨਾਂ ਰਿਸ਼ਤਿਆਂ ਨੂੰ ਛੱਡ ਕੇ ਬਾਹਰ ਜਾਂਦੇ ਆ ਨਾ, ਫਿਰ ਉਹ ਚੀਜ਼ਾਂ ਨਾਲ ਉਹਨਾਂ ਨੂੰ ਕਿੰਨਾ ਪਿਆਰ ਹੁੰਦਾ। ਕਿਸੇ ਨੂੰ ਆਪਣੇ ਸਕੂਟਰ, ਮੋਟਰਸਾਈਕਲ, ਗੱਡੀਆਂ, ਕਾਰਾਂ, ਟਰੈਕਟਰਾਂ ਨਾਲ ਇੰਨਾ ਪਿਆਰ ਹੁੰਦਾ ਕਿ ਜਿੱਦਣ ਉਹਨਾਂ ਨੇ ਬਾਹਰ ਜਾਣਾ ਹੁੰਦਾ ਨਾ, ਆਪਣੇ ਇਹਨਾਂ ਬੇਜਾਨ ਵਾਹਨਾਂ ਨੂੰ ਜੱਫੀਆਂ ਪਾ ਪਾ ਮਿਲਦੇ ਆ ਤੇ ਅੱਥਰੂ ਸੁੱਟਦੇ ਆ ਕਿ ਅਸੀਂ ਇੰਨਾ ਸ਼ਿੰਗਾਰਿਆ ਆਪਣੇ ਇਹਨਾਂ ਵਾਹਨਾਂ ਨੂੰ ਤੇ ਅੱਜ ਅਸੀਂ ਛੱਡ ਕੇ ਬਾਹਰ ਚੱਲੇ ਆ। ਤੇ ਫਿਰ ਬਾਹਰ ਜਾ ਕੇ ਕਿੱਦਾਂ ਆਪਣੀ ਮਾਂ ਨੂੰ ਯਾਦ ਕਰਦੇ ਆ। ਭਾਵੇਂ ਉਹ ਉਸੇ ਘਰ ਵਿੱਚ ਪਲੇ ਹੁੰਦੇ, ਉਹਨਾਂ ਉੱਥੇ ਹੀ ਰਹਿਣਾ ਹੁੰਦਾ ਆ, ਫਿਰ ਵਾਪਸ ਆਉਣਾ ਹੁੰਦਾ ਆ, ਪਰ ਫਿਰ ਵੀ ਉਹ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਨੂੰ ਕਿੰਨਾ ਯਾਦ ਕਰਦੇ ਆ। ਤੇ ਇਹ ਦੁੱਖ, ਇਹ ਜਿਹੜਾ ਦਰਦ ਅਸੀਂ ਸਾਰੇ ਸਮਝਦੇ ਹਾਂ। ਤੇ ਇੱਕ ਧੀ ਫਿਰ ਜਦੋਂ ਦੂਜੇ ਘਰ ਵਿੱਚ ਆ ਕੇ ਐਡਜਸਟ ਕਰਦੀ ਆ, ਸਾਰੇ ਸਮੇਂ ਵਾਸਤੇ ਆ ਜਾਂਦੀ ਆ ਆਪਣਾ ਘਰ ਛੱਡ ਕੇ, ਤੇ ਉਹਦੇ ਦਰਦ ਨੂੰ ਅਸੀਂ ਨਹੀਂ ਸਮਝਦੇ।
ਅਤੇ ਫਿਰ ਜਦੋਂ ਉਹ ਆਪਣੇ ਮਾਂ ਬਾਪ ਨੂੰ ਛੱਡ ਕੇ ਆਈ ਹੁੰਦੀ ਹੈ ਨਾ, ਤਾਂ ਫਿਰ ਉਹ ਮਾਂ ਬਾਪ ਵੀ ਤਾਂ ਉਹਦੇ ਵਿਛੋੜੇ 'ਚ ਕੁਰਲਾਉਂਦਾ ਹੀ ਆ ਨਾ। ਫਿਰ ਜਦੋਂ ਕਿਤੇ ਬਾਪ ਮਿਲਣ ਆ ਜਾਂਦਾ, ਕਦੇ ਮਾਂ ਮਿਲਣ ਆ ਜਾਂਦੀ, ਕਦੇ ਭਰਾ ਮਿਲਣ ਆ ਜਾਂਦਾ, ਤਾਂ ਫਿਰ ਕਈ ਸਹੁਰੇ ਪਰਿਵਾਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ ਕਿਉਂਕਿ ਪੰਜੇ ਉਂਗਲਾਂ ਕਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਅਤੇ ਫਿਰ ਕੁਝ ਕੁ ਸਹੁਰੇ ਕਹਿੰਦੇ, ਲੈ ਇਹਦਾ ਤਾਂ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਕਈ ਵਾਰੀ ਧੀ ਆਪਣੇ ਪੇਕੇ ਘਰ ਵਿੱਚ ਆਪਣੇ ਚਾਚੇ ਤਾਇਆਂ ਦੀ ਵੀ ਬਹੁਤ ਲਾਡਲੀ ਹੁੰਦੀ ਆ, ਅਤੇ ਫਿਰ ਉਹ ਸਾਰੇ ਜਦੋਂ ਵਾਰੀ ਵਾਰੀ ਮਿਲਣ ਆਉਂਦੇ ਆ ਨਾ, ਤਾਂ ਫਿਰ ਕਈ ਵਾਰ ਸਹੁਰਾ ਪਰਿਵਾਰ ਤੰਗ ਹੋ ਜਾਂਦਾ ਕਿ ਲੈ ਇਹਦਾ ਤਾਂ ਕੋਈ ਨਾ ਕੋਈ ਆਇਆ ਹੀ ਰਹਿੰਦਾ ਆ। ਸੋ ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਕਿ ਇਹ ਉਹਨਾਂ ਦੀ ਧੀ ਆ ਅਤੇ ਉਹ ਉਹਦੇ ਪਿਆਰ ਦੀਆਂ ਮੋਹ ਭਰੀਆਂ ਤੰਦਾਂ ਨਾਲ ਹੀ ਖਿੱਚੇ ਚਲੇ ਆਉਂਦੇ ਆ, ਅਤੇ ਇਹ ਉਹਨਾਂ ਦੀ ਧੀ ਆ, ਇਹ ਉਹਨਾਂ ਦੇ ਬਾਗ ਦਾ ਫੁੱਲ ਆ ਜਿਹੜਾ ਉਹਨਾਂ ਨੇ ਤੋੜ ਕੇ ਅਤੇ ਤੁਹਾਡੇ ਬਾਗ ਵਿੱਚ ਲਾਇਆ ਆ। ਅਤੇ ਫਿਰ ਜਦੋਂ ਫੁੱਲ ਤੋੜੀਏ ਤਾਂ ਟਾਹਣੀ ਵੀ ਤਾਂ ਰਿਸਦੀ ਆ ਨਾ, ਅਤੇ ਫਿਰ ਉਹ ਉਸ ਪਿਆਰ ਦੇ ਭਿੱਜੇ ਹੀ ਮਿਲਣ ਆਉਂਦੇ ਆ। ਅਤੇ ਫਿਰ ਉਹ ਧੀ ਕਿੰਨਾ ਖੁਸ਼ ਹੁੰਦੀ ਆ ਜਦੋਂ ਉਹਦੇ ਪੇਕੇ ਪਰਿਵਾਰ ਵਿੱਚੋਂ ਉਹਨੂੰ ਕਦੀ ਕੋਈ ਮਿਲਣ ਆ ਜਾਂਦਾ, ਕਦੀ ਕੋਈ ਮਿਲਣ ਆ ਜਾਂਦਾ। ਉਹ ਵੀ ਤਾਂ ਇਸ ਕਰਕੇ ਹੀ ਆਉਂਦੇ ਕਿ ਇਹਦਾ ਆਪਣੇ ਸਹੁਰੇ ਪਰਿਵਾਰ ਵਿੱਚ ਮਨ ਲੱਗ ਜਾਵੇ ਅਤੇ ਇਹ ਵਿਛੋੜੇ 'ਚ ਤੜਫਦੀ ਨਾ ਰਵੇ। ਇਸ ਕਰਕੇ ਉਹ ਉਹਦਾ ਮਨ ਲਾਉਣ ਵਾਸਤੇ ਹੀ ਆਉਂਦੇ ਆ, ਕਦੀ ਕੋਈ ਮਿਲਣ ਆ ਜਾਂਦਾ, ਕਦੀ ਕੋਈ ਮਿਲਣ ਆ ਜਾਂਦਾ। ਪਰ ਕੁਝ ਸਹੁਰੇ ਪਰਿਵਾਰ ਇਸ ਗੱਲ ਦੀਆਂ ਵੀ ਗੱਲਾਂ ਕਰਦੇ ਆ ਜੋ ਕਿ ਇੱਕ ਨੂੰਹ ਧੀ ਬਾਰੇ ਨਹੀਂ ਕਰਨੀਆਂ ਚਾਹੀਦੀਆਂ। ਆਜੋ ਆਪਾਂ ਰਲ ਮਿਲ ਕੇ ਇਹਨਾਂ ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰੀਏ, ਇਹਨਾਂ ਰਿਸ਼ਤਿਆਂ ਨੂੰ ਹੋਰ ਗੂੜ੍ਹੇ ਬਣਾਈਏ ਅਤੇ ਪਿਆਰ ਨਾਲ ਨਿਭਾਈਏ। ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਗੱਲਾਂ, ਇਹ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਸੋ ਆਪਣੀ ਰਾਏ ਜ਼ਰੂਰ ਦਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।